ਹੜ੍ਹ ਪ੍ਰਭਾਵਿਤ ਏਰੀਆ ਸੀਗਾ ਸਾਡੇ ਇੱਥੇ ਸੁਲਤਾਨਪੁਰ ਹਲਕੇ ਦੇ ਲਗਭਗ 16 ਪਿੰਡ, ਜਿਨ੍ਹਾਂ ਨੂੰ ਕਿ ਮਿੰਨੀ ਸ਼੍ਰੀਲੰਕਾ ਕਿਹਾ ਜਾਂਦਾ ਏ। ਬਾਊਪੁਰ ਜਦੀਦ ਦਾ ਏਰੀਆ ਹੋ ਗਿਆ, ਸਾਂਗਰੇ ਦਾ ਏਰੀਆ ਹੋ ਗਿਆ, ਜਾਂ ਪਰਲੇ ਪਾਸੇ ਗੋਇੰਦਵਾਲ ਸਾਹਿਬ ਦਾ ਏਰੀਆ ਹੋ ਗਿਆ, ਤਰਨ ਤਾਰਨ ਦਾ ਏਰੀਆ ਹੋ ਗਿਆ। ਇੱਥੇ ਅੱਜ ਵੀ 10-10 ਫੁੱਟ ਰੇਤਾ ਪਈ ਆ। 7ਵੇਂ ਮਹੀਨੇ ਦੇ ਪੈਸੇ ਆਏ ਹੋਏ ਆ। ਅਸੀਂ ਆਰਟੀਆਈ ਜਰੀਏ ਖੁਲਾਸਾ ਵੀ ਕੀਤਾ ਸੀਗਾ ਪਿੱਛੇ ਮੀਡੀਆ ਦੇ ਵਿੱਚ ਵੀ ਕਿ ਅੱਜ ਤੱਕ ਪੈਸਾ ਵੰਡਿਆ ਨਹੀਂ ਗਿਆ। ਜਿਹੜਾ ਐਸਡੀਐਮ ਸੁਲਤਾਨਪੁਰ ਆ, ਉਹ ਪੱਲਾ ਝਾੜ ਰਿਹਾ ਕਿ ਮੈਂ ਤਹਿਸੀਲਦਾਰ ਨੂੰ ਦੇਤੇ, ਤਹਿਸੀਲਦਾਰ ਪੱਲਾ ਝਾੜ ਰਿਹਾ ਕਿ ਮੈਂ ਬੈਂਕ ਨੂੰ ਦੇਤੇ। ਬੈਂਕ ਕੋਲ ਕਿਹੜੀ ਅਥਾਰਟੀ ਆ ਕਿ ਪੈਸਾ ਵੰਡਣ ਦੀ? ਸਾਡਾ ਤਾਂ ਇਹ ਬਹੁਤ ਵੱਡਾ ਸਵਾਲ ਸੀਗਾ।
ਮੈਂ ਇੱਕ
90 ਲੱਖ ਰੁਪਈਆ ਆਇਆ, ਜਿਹੜੀ ਡਿਟੇਲ ਮੇਰੇ ਕੋਲ ਆਈ ਉਹ ਚੋਂ ਸਿਰਫ 32 ਲੱਖ ਰੁਪਈਆ ਹੁਣ ਤੱਕ ਵੰਡਿਆ ਗਿਆ। ਨਾ ਤਾਂ ਡਿਪਟੀ ਕਮਿਸ਼ਨਰ ਨੇ ਗੌਰ ਕੀਤੀ, ਜਦ ਕਿ ਡਿਪਟੀ ਕਮਿਸ਼ਨਰ ਨੇ ਲਿਖ ਕੇ ਦਿੱਤਾ ਸੀਗਾ ਕਿ 15 ਦਿਨ ਦੇ ਅੰਦਰ ਅੰਦਰ ਇਹ ਪੈਸਾ ਵੰਡ ਕੇ ਸਮੇਤ ਸਰਟੀਫਿਕੇਟ ਸਮੇਤ ਪਰਿਵਾਰ ਦਾ ਨਾਂ ਸਾਨੂੰ ਦੱਸਿਆ ਜਾਵੇ, ਪਰ ਅੱਜ ਤੱਕ ਕੁਝ ਵੀ ਨਹੀਂ ਹੋਇਆ ਉੱਥੇ।
ਮਾਝੇ ਦੀ ਇੱਕ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ, ਉਹਦੇ ਨਾਲ ਹੀ ਜਿਹੜੀ ਹੈ ਇਹ ਜਥੇਬੰਦੀ ਜੁੜੀ ਹੋਈ ਹੈ, ਉਹ ਰਿਪਰੈਜ਼ੈਂਟ ਕਰਦੇ ਨੇ ਉਹਨਾਂ ਨੂੰ। ਔਰ ਤਰਨ ਤਾਰਨ ਦੇ ਇਲਾਕੇ ਤੇ ਮੈਨੂੰ ਲੱਗਦਾ ਆਪਣੇ ਗੋਇੰਦਵਾਲ ਸਾਹਿਬ ਤੋਂ ਤੁਸੀਂ?
ਹਾਂਜੀ ਹਾਂਜੀ, ਸੁਲਤਾਨਪੁਰ ਆਪਣਾ ਹਲਕਾ ਹੈਗਾ ਜੀ ਆਪਣਾ ਕਪੂਰਥਲਾ।
ਸੁਲਤਾਨਪੁਰ, ਇਹ ਸਾਰਾ ਇਲਾਕਾ, ਇਹ ਇਲਾਕਾ ਐਤਕ ਵਾਰ ਬੜਾ ਇਫੈਕਟਡ ਰਿਹਾ ਹੈ ਫਲੱਡਸ ਦੇ ਦੌਰਾਨ। ਕੁਝ ਗੱਲਾਂ ਅੱਜ ਦੀ ਮੀਟਿੰਗ ਦੇ ਵਿੱਚ ਮੈਂ ਇਹਨਾਂ ਨਾਲ ਕਰ ਰਿਹਾ ਸੀ ਪ੍ਰੋਗਰਾਮ ਤੋਂ ਪਹਿਲਾਂ ਕਿ ਭੰਡਾਲ ਸਾਹਿਬ, ਤੁਹਾਡੇ ਇਲਾਕੇ ਦੇ ਬਹੁਤ ਸਾਰੇ ਪਿੰਡ ਜਿਹੜੇ ਆ ਜਿਨ੍ਹਾਂ ਵਿੱਚ ਹਾਲੇ ਵੀ ਪਾਣੀ ਭਰਿਆ ਹੋਇਆ, ਰੇਤਾ ਭਰਿਆ ਹੋਇਆ, ਫਾਜ਼ਿਲਕਾ ਫਿਰੋਜ਼ਪੁਰ ਤੱਕ। ਅੱਜ ਦੀ ਮੀਟਿੰਗ 'ਚ ਤੁਹਾਡੇ ਨਹੀਂ ਮੁੱਦੇ ਆ ਸਕੇ, ਬੜਾ ਵਧੀਆ ਮੌਕਾ ਸੀ ਤੁਹਾਡੇ ਕੋਲ, ਕੀ ਕਾਰਨ ਹੈ ਤੁਹਾਡੇ ਮੁੱਦੇ ਕਿਉਂ ਨਹੀਂ ਆ ਸਕੇ? ਔਰ ਮੈਂ ਚਾਹਾਂਗਾ ਕਿ ਬਾਦਲ ਸਾਹਿਬ ਉਹਨਾਂ ਨੂੰ ਤੁਸੀਂ ਦੱਸੋ ਕਿ ਤੁਹਾਡੇ ਇਲਾਕੇ ਦੇ ਕਿਹੜੇ-ਕਿਹੜੇ ਪਿੰਡ ਨੇ, ਕਿੰਨੇ ਕੁ ਉਹਨਾਂ ਦੀ ਹਾਲੇ ਤੱਕ ਸਮੱਸਿਆ ਜਿਹੜੀ ਬਣੀ ਹੋਈ ਹੈ।
ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ ਸੀਗਾ ਸਾਡੇ ਇੱਥੇ ਸੁਲਤਾਨਪੁਰ ਹਲਕੇ ਦੇ ਲਗਭਗ 16 ਪਿੰਡ, ਜਿਨ੍ਹਾਂ ਨੂੰ ਕਿ ਮਿੰਨੀ ਸ਼੍ਰੀਲੰਕਾ ਕਿਹਾ ਜਾਂਦਾ ਏ।
ਜੀ,
ਬਾਊਪੁਰ ਜਦੀਦ ਦਾ ਏਰੀਆ ਹੋ ਗਿਆ, ਸਾਂਗਰੇ ਦਾ ਏਰੀਆ ਹੋ ਗਿਆ, ਜਾਂ ਪਰਲੇ ਪਾਸੇ ਗੋਇੰਦਵਾਲ ਸਾਹਿਬ ਦਾ ਏਰੀਆ ਹੋ ਗਿਆ, ਤਰਨ ਤਾਰਨ ਦਾ ਏਰੀਆ ਹੋ ਗਿਆ। ਇੱਥੇ ਅੱਜ ਵੀ 10-10 ਫੁੱਟ ਰੇਤਾ ਪਈ ਆ। ਅਸੀਂ ਇੱਕ ਆਰਟੀਆਈ ਜਰੀਏ, ਹਾਂਜੀ, 10-10 ਫੁੱਟ ਰੇਤਾ ਪਈ ਆ, ਜਦ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ 33 ਕਰੋੜ 50 ਲੱਖ ਰੁਪਈਆ ਆਇਆ ਸੀਗਾ ਤੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਸਿਰਫ 2 ਕਰੋੜ ਰੁਪਈਆ ਆਇਆ ਤੇ ਤਿੰਨ ਤਹਿਸੀਲਾਂ ਵਾਸਤੇ, ਭੁਲੱਥ ਤਹਿਸੀਲ, ਸੁਲਤਾਨਪੁਰ ਤੇ ਕਪੂਰਥਲਾ ਤਹਿਸੀਲ ਵਾਸਤੇ।
10-10 ਫੁੱਟ, ਹੂੰ
ਉਹਦੇ ਵਿੱਚ ਇਹ ਸੀਗਾ ਕਿ ਜਦੋਂ ਸਰਕਾਰ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਕਿ ਇਮੀਡੀਏਟਲੀ ਇਹਨਾਂ ਲੋਕਾਂ ਨੂੰ 7 ਦਿਨ ਦੇ ਅੰਦਰ ਅੰਦਰ ਜਾਂ 15 ਦਿਨ ਦੇ ਅੰਦਰ ਅੰਦਰ ਜਿਹੜਾ ਤੁਸੀਂ ਪੈਸਾ ਵੰਡ ਕੇ ਜੇ ਤੁਹਾਨੂੰ ਹੋਰ ਪੈਸੇ ਦੀ ਲੋੜ ਵਾ ਤੇ ਤੁਸੀਂ ਜ਼ਰੂਰ ਸਾਨੂੰ ਦੱਸੋ। ਪਰ ਅੱਜ 7ਵੇਂ ਮਹੀਨੇ ਦੇ ਪੈਸੇ ਆਏ ਹੋਏ ਆ। ਅਸੀਂ ਆਰਟੀਆਈ ਜਰੀਏ ਖੁਲਾਸਾ ਵੀ ਕੀਤਾ ਸੀਗਾ ਪਿੱਛੇ ਮੀਡੀਆ ਦੇ ਵਿੱਚ ਵੀ ਕਿ ਅੱਜ ਤੱਕ ਪੈਸਾ ਵੰਡਿਆ ਨਹੀਂ ਗਿਆ। ਇਹ ਬਹੁਤ 90 ਲੱਖ ਰੁਪਇਆ ਸੁਲਤਾਨਪੁਰ ਹਲਕੇ ਨੂੰ ਆਇਆ ਉਹਨਾਂ 16 ਪਿੰਡਾਂ ਵਾਸਤੇ ਜਿਹੜੇ ਕਿ ਪ੍ਰਭਾਵਿਤ ਹੋਏ ਸੀਗੇ, ਪਰ ਅਸੀਂ ਲਗਭਗ 15-18 ਦਿਨ ਉੱਥੇ ਰਹੇ ਆ, ਕੋਈ ਵੀ ਸਰਕਾਰੀ ਮਦਦ ਉੱਥੇ ਤੱਕ ਨਹੀਂ ਪਹੁੰਚ ਸਕੀ। ਅਸੀਂ ਖੁਦ ਐਸਡੀਐਮ ਡੀਸੀ ਸਾਹਿਬ ਨੂੰ ਫੋਨ ਕਰਦੇ ਰਹੇ ਉੱਥੇ ਖੜ ਕੇ। ਇਹ ਹਾਲਾਤ ਜਿਹੜੇ ਸੀਗੇ, ਸਰਕਾਰ ਦਾ ਜਿਹੜਾ ਫੇਲੀਅਰ ਮੈਂ ਇੱਥੇ ਕਹੂੰਗਾ ਕਿ ਜਿਹੜਾ ਇਹਨਾਂ ਹਲਕਿਆਂ ਦੇ ਵਿੱਚ ਸਰਕਾਰ ਦੀ ਪਹੁੰਚ ਨਹੀਂ ਹੋ ਸਕੀ। ਆਵਾਜ਼ ਆ ਰਹੀ ਮੇਰੀ ਜੀ?
ਹਾਂ, ਬਿਲਕੁਲ ਬਿਲਕੁਲ। ਇਹ ਪੈਸਾ ਵੰਡਿਆ ਕਿਉਂ ਨਹੀਂ ਗਿਆ?
ਹਾਂਜੀ, ਪਤਾ ਨਹੀਂ ਜੀ। ਇਹ ਮੈਂ ਇੱਕ ਆਰਟੀਆਈ ਪਾਈ ਸੀ, ਮੈਂ ਤੁਹਾਨੂੰ ਦਿਖਾਉਣਾ ਵੀ ਚਾਹੁੰਦਾ। ਇਹਦੇ ਵਿੱਚ ਇਹ ਖੁਲਾਸਾ ਕੀਤਾ ਗਿਆ ਸੀਗਾ ਕਿ ਪੈਸਾ ਜਿਹੜਾ ਹੈਗਾ, ਜਿਹੜਾ ਐਸਡੀਐਮ ਸੁਲਤਾਨਪੁਰ ਆ ਉਹ ਪੱਲਾ ਝਾੜ ਰਿਹਾ ਕਿ ਮੈਂ ਤਹਿਸੀਲਦਾਰ ਨੂੰ ਦੇਤੇ, ਤਹਿਸੀਲਦਾਰ ਪੱਲਾ ਝਾੜ ਰਿਹਾ ਕਿ ਮੈਂ ਬੈਂਕ ਨੂੰ ਦੇਤੇ। ਬੈਂਕ ਕੋਲ ਕਿਹੜੀ ਅਥਾਰਟੀ ਹੈ ਕਿ ਪੈਸਾ ਵੰਡਣ ਦੀ? ਸਾਡਾ ਤਾਂ ਇਹ ਬਹੁਤ ਵੱਡਾ ਸਵਾਲ ਸੀਗਾ।
ਮੈਂ ਇੱਕ ਮਿੰਟ ਬਾਦਲ ਸਾਹਿਬ, ਇਹ ਬਹੁਤ ਗੰਭੀਰ ਮਸਲਾ ਹੈ।
ਹਾਂਜੀ,
ਹੋ ਸਕਦਾ ਸਰਕਾਰ ਦੇ ਨੋਟਿਸ 'ਚ ਹੀ ਨਾ ਹੋਵੇ, ਤੁਹਾਡੇ ਲੋਕਲ ਵਰਕਰ ਉੱਥੇ ਨਹੀਂ ਲਿਆ ਸਕੇ। ਇਹ ਧਿਆਨ ਲਿਆਉਣ 'ਚ ਸਰਕਾਰ ਦੇ ਬਹੁਤ ਜ਼ਰੂਰੀ ਹੈ। ਬਹੁਤ ਵੱਡਾ ਮਸਲਾ ਹੈ ਕਿ ਪੈਸਾ ਪਿਆ ਹੋਇਆ, ਵੰਡਿਆ ਨਹੀਂ ਹੈਗਾ ਔਰ ਹੜ੍ਹ ਲੰਘ ਗਏ, ਹੁਣ ਫੇਰ ਬਿਆਸ ਦੇ ਵਿੱਚ ਇਸ ਵਾਰ ਹੁਣ ਫੇਰ ਸਰਦੀਆਂ 'ਚ ਵੀ ਪਾਣੀ ਆ ਗਿਆ, ਉੱਥੇ ਕੁਝ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ।
ਆ ਗਿਆ ਜੀ, ਆ ਗਿਆ। ਲਗਭਗ 10,000 ਏਕੜ ਫਸਲ ਜਿਹੜੀ ਕਣਕ ਦੀ ਇਸ ਸਮੇਂ ਤਬਾਹ ਹੋ ਗਈ ਆ।
ਜੀ,
10,000 ਏਕੜ ਜਿਹੜਾ ਫਸਲ ਜਿਹੜੀ ਤਬਾਹ ਹੋ ਚੁੱਕੀ ਆ, ਜਿਹੜੇ ਦੁਬਾਰਾ ਫਿਰ ਤੋਂ ਵੱਢ ਟੁੱਟਣ ਲੱਗ ਗਏ ਆ।
ਇਹ ਪੰਡਾਲ ਸਾਹਿਬ, ਇਹ ਹਲਕਾ ਕਿਹੜਾ ਪੈਂਦਾ ਤੁਹਾਡਾ?
ਸੁਲਤਾਨਪੁਰ ਹਲਕਾ ਪੈਂਦਾ ਜੀ, ਸੁਲਤਾਨਪੁਰ ਹਲਕਾ।
ਸੁਲਤਾਨਪੁਰ,
ਸੁਲਤਾਨਪੁਰ ਹਲਕਾ, ਠੀਕ ਹੈ ਜੀ।
ਹਾਂਜੀ, 90 ਲੱਖ ਰੁਪਇਆ ਆਇਆ।
ਜ਼ਿਲ੍ਹਾ ਆਪਣਾ ਕਪੂਰਥਲਾ?
ਜ਼ਿਲ੍ਹਾ ਕਪੂਰਥਲਾ, ਜ਼ਿਲ੍ਹਾ ਕਪੂਰਥਲਾ ਜੀ।
ਜ਼ਿਲ੍ਹਾ ਕਪੂਰਥਲਾ ਜੀ।
ਠੀਕ ਹੈ ਜੀ, ਠੀਕ ਹੈ। ਮੇਰੇ ਨੋਟਿਸ 'ਚ ਨਹੀਂ ਸੀ ਵੜੈਚ ਸਾਹਿਬ, ਮੈਂ ਕੱਲ ਤੱਕ ਤੁਹਾਨੂੰ ਮੁਹੱਈਆ ਕਰਵਾਉਂਗਾ ਇਹਦੀ ਡਿਟੇਲ ਕਿ
ਮੈਂ ਦੱਸ
ਜੀ
ਪੈਸਾ ਜੇ ਆਇਆ ਤਾਂ ਉਹ ਵੰਡਿਆ ਕਿਉਂ ਨਹੀਂ ਗਿਆ।
ਬਾਦਲ ਸਾਹਿਬ,
ਜੀ ਜੀ। ਪੰਡਾਲ ਸਾਹਿਬ ਆਪਣੀ
ਬਾਦਲ ਸਾਹਿਬ, ਮੈਂ ਦੱਸਣਾ ਚਾਹੁੰਦਾ ਜੀ, 90 ਲੱਖ ਰੁਪਇਆ ਆਇਆ, ਜਿਹੜੀ ਡਿਟੇਲ ਮੇਰੇ ਕੋਲ ਆਈ ਉਹ ਚੋਂ ਸਿਰਫ 32 ਲੱਖ ਰੁਪਇਆ ਹੁਣ ਤੱਕ ਵੰਡਿਆ ਗਿਆ। ਨਾ ਤਾਂ ਡਿਪਟੀ ਕਮਿਸ਼ਨਰ ਨੇ ਗੌਰ ਕੀਤੀ, ਜਦ ਕਿ ਡਿਪਟੀ ਕਮਿਸ਼ਨਰ ਨੇ ਲਿਖ ਕੇ ਦਿੱਤਾ ਸੀਗਾ ਕਿ 15 ਦਿਨ ਦੇ ਅੰਦਰ ਅੰਦਰ ਇਹ ਪੈਸਾ ਵੰਡ ਕੇ ਸਮੇਤ ਸਰਟੀਫਿਕੇਟ ਸਮੇਤ ਪਰਿਵਾਰ ਦਾ ਨਾਂ ਸਾਨੂੰ ਦੱਸਿਆ ਜਾਵੇ, ਪਰ ਅੱਜ ਤੱਕ ਕੁਝ ਵੀ ਨਹੀਂ ਹੋਇਆ ਉੱਥੇ। ਨਾ ਤਾਂ ਕਿਉਂਕਿ ਉਹਨਾਂ ਪਿੰਡਾਂ ਦੇ ਵਿੱਚ ਉਹ ਸਰਕਾਰ ਵੱਲੋਂ ਇਹ ਗੱਲ ਕਹੀ ਗਈ, ਇੱਕ ਮਿੰਟ ਸਮਾਂ ਲਊਂਗਾ, ਸਰਕਾਰ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਉਹ ਸੈਂਟਰ ਗਵਰਨਮੈਂਟ ਦੀਆਂ ਜ਼ਮੀਨਾਂ ਨੇ, ਪਰ ਅੱਜ ਤੱਕ ਚਾਹੇ ਉਹ ਅਕਾਲੀ ਬੀਜੇਪੀ ਦੀ ਸਰਕਾਰ ਰਹੀ ਹੋਵੇ, ਚਾਹੇ ਕਾਂਗਰਸ ਦੀਆਂ ਸਰਕਾਰਾਂ ਰਹੀਆਂ ਹੋਣ, ਜਿੰਨੀਆਂ ਵੀ ਸਰਕਾਰਾਂ ਉਹਨਾਂ ਲੋਕਾਂ ਨੂੰ ਮੁਆਵਜ਼ਾ ਦਿੰਦੀਆਂ ਰਹੀਆਂ, ਕਿਉਂਕਿ ਉਹ ਆਬਾਦਕਾਰੀ ਕਿਸਾਨ ਨੇ।
ਜੀ
ਉਹ 16 ਪਿੰਡ ਜਿਹੜੇ ਪ੍ਰਭਾਵਿਤ ਹੋਏ ਉਹ ਆਬਾਦਕਾਰੀ ਕਿਸਾਨ ਨੇ, ਇਹ ਮੈਂ ਦੱਸਣਾ ਚਾਹੁੰਦਾ ਸੀਗਾ।
ਜੀ। ਅੱਛਾ ਪੰਡਾਲ ਸਾਹਿਬ, ਇਹ ਵੀ ਦੱਸੋ ਕਿ ਤੁਹਾਡੇ ਇਲਾਕੇ ਤੋਂ ਅਗਲੇ ਪਾਸੇ ਜਿਹੜਾ, ਕਿਉਂਕਿ ਬਿਆਸ ਦਾ ਇਲਾਕਾ ਉਹ ਹਰੀਕੇ ਪੱਤਣ ਤੱਕ ਜਿਹੜਾ ਜਾਂਦਾ ਹੈ, ਉੱਥੇ ਸ਼ਾਮਲ ਹੁੰਦਾ ਹੈ, ਕੁਝ ਫਿਰੋਜ਼ਪੁਰ ਫਾਜ਼ਿਲਕਾ ਦਾ ਹਲਕਾ ਵੀ ਹੈ ਜਿੱਥੇ ਹਾਲੇ ਤੱਕ ਵੀ ਜ਼ਮੀਨਾਂ ਦੇ ਵਿੱਚ ਰੇਤਾ ਭਰੀ ਪਈ ਹੈ, ਉਹ ਕਣਕ ਨਹੀਂ ਬੀਜ ਸਕੇ।
ਬਿਲਕੁਲ ਬਿਲਕੁਲ ਜੀ, ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ ਦਾ ਏਰੀਆ, ਸਾਡਾ ਜਿਹੜਾ ਕਪੂਰਥਲੇ ਦਾ ਏਰੀਆ, ਸੁਲਤਾਨਪੁਰ ਦਾ ਏਰੀਆ, ਇੱਥੇ ਤੁਹਾਨੂੰ ਦੱਸਿਆ ਵੀ 2 ਫੁੱਟ ਤੋਂ ਲੈ ਕੇ 10-10 ਫੁੱਟ ਤੱਕ ਰੇਤਾ ਪਈ ਆ। ਇਹ ਹਜੇ ਤੱਕ ਬਹੁਤ ਸਾਰੇ ਖੇਤਾਂ 'ਚ 5-5 ਫੁੱਟ ਪਾਣੀ ਪਿਆ।
ਜੀ
ਲਗਾਤਾਰ 6 ਫੁੱਟ ਤੋਂ ਲੈ ਕੇ 10 ਫੁੱਟ ਤੱਕ ਪਾਣੀ ਜਿਹੜਾ ਲਗਾਤਾਰ 45 ਦਿਨ ਵੜਿਆ ਆਪਣਾ ਵਗਿਆ ਉਸ ਏਰੀਏ ਦੇ ਵਿੱਚ। ਪਰ ਸਰਕਾਰ ਵੱਲੋਂ ਜਿਹੜਾ 4 ਦਿਨ ਦਾ ਸਮਾਂ ਦਿੱਤਾ ਗਿਆ ਸੀ ਕਿ 4 ਦਿਨ ਦੇ ਵਿੱਚ ਤੁਸੀਂ ਰੇਤਾ ਚੱਕ ਲਓ, ਪਰ ਉਹ ਬਹੁਤ ਥੋੜਾ ਸੀਗਾ। ਅੱਜ ਵੀ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ ਬੇਆਬਾਦ ਪਈ ਆ।
ਪਟਿਆਲਾ ਜ਼ਿਲ੍ਹੇ ਦੇ ਸਨੌਰ ਹਲਕੇ ਦੇ ਵਿੱਚ, ਜਿੱਥੋਂ ਹਰਮੀਤ ਸਿੰਘ ਪਠਾਨ ਮਾਜਰਾ ਐਮਐਲਏ ਨੇ, ਉਸ ਇਲਾਕੇ ਦੇ ਕੋਈ 8-9 ਪਿੰਡਾਂ ਦੇ ਵਿੱਚ ਸਨੌਰ ਸਬਜ਼ੀ ਲਈ ਜਾਣਿਆ ਜਾਂਦਾ ਆ। ਤੁਸੀਂ ਇੱਥੇ ਹੁਣ ਸ਼ਾਰਟ ਵੀ ਵੇਖ ਰਹੇ ਹੋਵੋਗੇ, ਉਹ ਆਪਣੀਆਂ ਪੈਲੀਆਂ ਵਾਹ ਰਹੇ ਨੇ।
ਨੁਕਸਾਨ ਹੋਇਆ ਜੀ ਟਮਾਟਰ ਦਾ ਨੁਕਸਾਨ।
ਟਮਾਟਰ ਨੂੰ ਵਾਇਰਸ ਪਿਆ ਇੱਕ, ਉਹਨੇ ਕੋਈ 250-300 ਏਕੜ ਜ਼ਮੀਨ ਆ, ਤੁਸੀਂ ਹੁਣ ਜਿਹੜੇ ਦੇਖ ਰਹੇ ਹੋ 250-300 ਏਕੜ ਜ਼ਮੀਨ ਦੇ ਵਿੱਚ ਵਾਇਰਸ ਨੇ ਫਸਲ ਬਿਲਕੁਲ ਤਬਾਹ ਕਰ ਦਿੱਤੀ ਆ। ਕਿਸਾਨਾਂ ਦਾ 250-300 ਕਰੋੜ ਰੁਪਈਆ ਬਰਬਾਦ ਹੋ ਗਿਆ, ਉਹਨਾਂ ਦੀ ਆਮਦਨ ਖਤਮ ਹੋ ਗਈ ਹੈ। ਪਹਿਲਾਂ ਉਹਨਾਂ ਨੂੰ ਹੜ੍ਹਾਂ ਨੇ ਮਾਰਿਆ, ਹੁਣ ਤੁਸੀਂ ਦੇਖ ਰਹੇ ਹੋ ਕਿ ਟਮਾਟਰਾਂ ਦੀ ਫਸਲ ਨੇ ਮਾਰ ਦਿੱਤਾ। ਇਹ ਮੁੱਦਾ ਵੀ ਧਿਆਨ ਵਿੱਚ ਲਿਆਉਣ ਵਾਲਾ, ਪ੍ਰੈਸ ਨੇ ਬੜਾ ਕਵਰ ਕੀਤਾ। ਵੈਸੇ ਪ੍ਰਸ਼ਾਸਨ ਵੀ ਉੱਥੇ ਜਿਹੜਾ ਜਾ ਰਿਹਾ, ਐਗਰੀਕਲਚਰ ਡਿਪਾਰਟਮੈਂਟ ਵੀ ਜਾ ਰਿਹਾ। ਤੁਸੀਂ ਵੇਖੋ ਇਸ ਟਾਈਮ ਤੁਸੀਂ ਵੇਖ ਰਹੇ ਹੋ ਕਿ ਟਮਾਟਰ ਜਿਹੜੇ ਆ ਉਹ ਬਰਬਾਦ ਹੋ ਗਏ ਆ, ਟਰੈਕਟਰਾਂ ਨਾਲ ਫਸਲ ਵਾਹ ਰਹੇ ਆ ਕਿਸਾਨ। ਛੋਟਾ ਕਿਸਾਨ ਜਿਹਨੇ ਕਿੱਲਾ ਲਾਇਆ ਉਹਦਾ ਤੇ ਬਿਲਕੁਲ ਹੀ ਜਿਹੜਾ ਉਹ ਆਉਣ ਵਾਲਾ ਸਮਾਂ ਜਿਹੜਾ ਉਹ ਕਾਲਾ ਹੋ ਗਿਆ ਕਿ ਉਹ ਇੰਨਾ ਖਰਚਾ ਕਿਵੇਂ ਜਿਹੜਾ ਝੱਲੇਗਾ। ਇਹੋ ਜਿਹੇ ਮੁੱਦੇ ਮੈਂ ਸਮਝਦਾ ਕਿ ਉਠਾ ਲਏ ਜਾਣ ਤਾਂ ਇਹ ਵੀ ਵਧੀਆ ਰਹਿੰਦੇ ਆ। ਬਾਦਲ ਸਾਹਿਬ, ਤੁਸੀਂ ਕਹਿਣਾ ਚਾਹੁੰਦੇ ਹੋ ਰਵਿੰਦਰ ਜੀ ਕੁਝ?
ਹਾਂ ਵੜੈਚ ਸਾਹਿਬ, ਆਲਰੇਡੀ ਇਹ ਮਾਮਲਾ ਅੱਜ ਆ ਗਿਆ ਉੱਥੇ ਮੀਟਿੰਗ 'ਚ।
ਜੀ ਜੀ,
ਐਗਰੀਕਲਚਰ ਮਿਨਿਸਟਰ ਉਹਨਾਂ ਕੋਲੇ ਉਠਾਲਤਾ ਵੀ ਇਸ ਨੂੰ ਪਹਿਲ ਦੇ ਆਧਾਰ ਤੇ ਇਹਨੂੰ ਵੀ ਦੇਖੋ, ਇਹਦੇ 'ਚ ਮੁਆਵਜ਼ਾ ਦੇਣਾ ਚਾਹੀਦਾ।
ਮੈਂ ਇਹ ਤੁਹਾਡੀ ਗੱਲ ਦੇ ਨਾਲ ਹੀ ਇੱਕ ਗੱਲ ਹੋਰ ਐਡ ਔਨ ਕਰਨੀ ਚਾਹੂੰਗਾ ਕਿ ਜਿਹੜਾ ਜਲੰਧਰ ਦਾ ਸਾਡਾ ਹਲਕਾ, ਤੁਸੀਂ ਗੱਲ ਕੀਤੀ ਆ ਕਿ ਆਲੂਆਂ ਦੇ ਵਿੱਚ ਵਾਇਰਸ ਆਇਆ, ਜਿੰਨਾ ਨਕੋਦਰ ਦਾ, ਜਿਹਨੂੰ ਅਸੀਂ ਨਕੋਦਰ ਦਾ ਹਲਕਾ ਹੋਵੇ ਜਾਂ ਨੂਰਮਹਿਲ ਦਾ ਹਲਕਾ ਹੋਵੇ, ਇੱਥੇ ਭਾਰੀ ਤਾਦਾਦ ਹਜ਼ਾਰਾਂ ਏਕੜ ਜਿਹੜੀ ਹੈਗੀ ਫਸਲ ਜਿਹੜੀ ਹੈਗੀ ਆਲੂ ਦੀ ਲਗਾਈ ਜਾਂਦੀ ਆ।
ਹੂੰ ਜੀ,
ਦੂਸਰੀ ਜਿਹੜੀ ਬਾਦਲ ਸਾਹਿਬ ਦੇ ਮੈਂ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਤੇ ਰਮਿੰਦਰ ਭਾਜੀ ਸਾਡੇ ਵੱਡੇ ਵੀਰ ਨੇ, ਇਹਨਾਂ ਦੇ ਧਿਆਨ ਵਿੱਚ ਵੀ ਲਿਆਉਣੀ ਚਾਹੁੰਦਾ ਗੱਲ ਕਿ ਇੱਕ ਮਸਲਾ ਆਪਣਾ ਬਹੁਤ ਵੱਡਾ ਮਾਈਨਿੰਗ ਦਾ, ਜਿਹੜਾ ਕਿ ਦਿੱਲੀ ਕਟੜਾ ਹਾਈ ਸੌਰੀ ਜੰਮੂ ਕਟੜਾ ਹਾਈਵੇ ਬਣ ਰਿਹਾ ਨਾ, ਸਾਡੇ ਇਲਾਕੇ ਦੇ ਵਿੱਚ ਖਾਸ ਕਰਕੇ ਜਲੰਧਰ ਹੋ ਗਿਆ, ਕਪੂਰਥਲਾ ਹੋ ਗਿਆ ਜਾਂ ਇਸ ਤੋਂ ਅੱਗੇ ਜਿਹੜਾ ਮਾਝੇ ਦਾ ਏਰੀਆ ਹੋ ਗਿਆ, ਇੱਥੇ ਜਿਹੜਾ ਹੈਗਾ ਕਿ ਸਾਡੀਆਂ ਜਿਹੜੀਆਂ ਜ਼ਮੀਨਾਂ ਨੂੰ ਖਰਾਬ ਕੀਤਾ ਜਾ ਰਿਹਾ, 10 ਤੋਂ ਲੈ ਕੇ 15-15 ਫੁੱਟ ਤੱਕ ਮਾਈਨਿੰਗ ਕੀਤੀ ਜਾ ਰਹੀ ਆ। ਇਹ ਵੀ ਇੱਕ ਬਹੁਤ ਵੱਡਾ ਮੁੱਦਾ, ਕਿਉਂਕਿ ਅਸੀਂ ਕੱਲ ਵੀ ਗੱਲ ਕੀਤੀ ਸੀ ਫੋਨ ਦੇ ਉੱਤੇ, ਟੋਲ ਫ੍ਰੀ ਨੰਬਰ ਦੇ ਉੱਪਰ ਵੀ ਗੱਲ ਕੀਤੀ, ਸਰਕਾਰਾਂ ਨਾਲ ਵੀ ਗੱਲ ਕਰਕੇ ਹਟੇ ਆ ਕਿ ਜਿਹੜਾ 45 ਡਿਗਰੀ ਤੱਕ ਦਾ ਤੁਸੀਂ ਕਹਿੰਦੇ ਹੋ ਕਿ 45 ਡਿਗਰੀ ਤੱਕ ਜਿਹੜਾ ਰੱਖਣਾ ਕਿ ਸਲੋ ਰੱਖਣੀ, ਸਲੋਪ ਰੱਖਣੀ ਆ ਕਿ ਢਿੱਗਾ ਨਾ ਡਿੱਗਣ, ਪਰ ਉਹਦਾ ਪੂਰੇ ਦਾ ਪੂਰਾ ਚੌਰਸ ਇੱਕ ਪੂਰੇ ਦਾ ਪੂਰਾ ਖਾਨਾ ਉਹ ਕੀਤਾ ਜਾ ਰਿਹਾ ਕਿ ਉੱਥੇ ਜ਼ਮੀਨ ਦੀ ਜਿਹੜੀ ਪਟਾਈ ਕੀਤੀ ਜਾ ਰਹੀ ਆ।
ਹੂੰ
ਅਸੀਂ ਕੱਲ ਨਕੋਦਰ ਹਲਕੇ ਦੇ ਵਿੱਚ ਵੀ ਜ਼ਮੀਨਾਂ ਜਿਹੜੀਆਂ ਸੀਗੀਆਂ ਮਸ਼ੀਨਾਂ ਬੰਦ ਕਰਵਾਈਆਂ। ਇਹ ਬਹੁਤ ਵੱਡਾ ਮਸਲਾ ਹੈ ਬਾਦਲ ਸਾਹਿਬ, ਤੁਸੀਂ ਥੋੜਾ ਜਿਹਾ ਇਸ ਪਾਸੇ ਧਿਆਨ ਦਿਓ, ਕਿਉਂਕਿ ਜਿਹੜੀਆਂ 19-20 ਇੱਕ ਪਿੰਡ ਦੇ ਵਿੱਚ 20-20 ਕਿੱਲੇ 25-25 ਕਿੱਲੇ ਜ਼ਮੀਨ ਦੇ ਕੰਪਨੀਆਂ ਵੱਲੋਂ ਲੈ ਜਾ ਰਹੇ ਆ, ਸਾਰੇ ਸਾਰੇ ਰੋਡ ਖਰਾਬ ਕੀਤੇ ਜਾ ਰਹੇ ਆ, ਜਿਹੜੇ PWD ਦੇ ਲਿੰਕ ਰੋਡ ਆ, ਸਾਰੇ ਦੇ ਸਾਰੇ ਬਹੁਤ ਵੱਡੇ ਹਾਦਸੇ ਹੋ ਰਹੇ ਆ। ਇਹਦੇ ਵੱਲ ਵੀ ਜ਼ਰੂਰ ਧਿਆਨ ਦਿਓ। ਇੱਕ ਆਲੂਆਂ ਦੀ ਫਸਲ ਜਿਹੜੀ ਵਾਇਰਸ ਆਇਆ ਉਹਦੇ ਵੱਲ ਵੀ ਜ਼ਰੂਰ ਧਿਆਨ ਦਿਓ, ਕਿਉਂਕਿ ਮੁਆਵਜ਼ਾ ਉਹਦਾ ਵੀ ਬਹੁਤ ਬਣਦਾ ਹੈ।
ਜੀ,
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।